ਸਾਰੇ ਸਤਰੀਗਰ ਸਾਰਿਆਂ ਨੂੰ ਮੈਂ ਕੁਲਦੀਪ ਸਿੰਘ ਲਾਹੌਰਿਆ ਡੈਰੀ ਪ੍ਰਧਾਨ ਅੱਜ ਸਾਡੇ ਬੋਲ ਡੈਰੀ ਕੰਪਲੈਕਸ ਪੰਜਵੀਂ ਰੋਡ ਦੇ ਮੱਲੇ ਦੇ ਵਿੱਚ ਠੇਕੇ ਵਾਲੇ ਸ਼ਰਾਬ ਵਾਲਾ ਜਿਹੜੇ ਚਾਰ ਪੰਜ ਦਿਨਾਂ ਤੋਂ ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕੇ ਤੇ ਹੋਏ ਬੰਦ ਕੀਤੇ ਜਾਵੇ ਮੱਲੇ 'ਚ ਬਹੁਤ ਪਰੇਸ਼ਾਨੀ ਆ ਰਹੀ ਹੈ। ਸੋ ਪ੍ਰਸ਼ਾਸਨ ਨੇ ਬਿਨਾਂ ਕੋਈ ਰੋਲੇ ਤੋਂ ਅਸੀਂ ਸੀਲ ਕਰ ਗਿਆ ਅੱਜ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਸੰਜੀਵ अरोड़ा ਜੀ ਦਾ ਉਹਨਾਂ ਨੇ ਕੱਲ ਫੋਨ ਕੀਤਾ ਸੀ ਉਹਨਾਂ ਨੇ ਕਿਹਾ ਮੇਅਰ ਸਾਹਿਬ ਨੇ ਕੀਤਾ ਸੀਗਾ ਤੇ ਖਾਸ ਕਰ ਸਾਡੇ ਮਨੀਸ਼ਾ ਕਾਉਂਸਲਰ 64 ਨੰਬਰ ਵਾਰਡ ਤੋਂ ਮੈਂ ਬਹੁਤ-ਬਹੁਤ ਧੰਨਵਾਦ ਕਰਦੇ ਆਂ ਤੇ ਸਾਡੇ ਮੱਲੇ ਦੇ ਭੈਣ ਜੀ ਨੀਲਮ ਜੀ ਜਿਨ੍ਹਾਂ ਦੇ 파ਕੋ ਲੱਗਣ ਕਰਦੇ ਸਭ ਕੁਝ ਹੋ ਗਿਆ ਕਿ ਲੱਗੇ ਨੇ ਤੇ ਸਾਡਾ ਇਹ ਠੇਕਾ ਬੰਦ ਹੋ ਗਿਆ ਅਜਿਹਾ ਤਾਂ ਕਿਤਾ ਦੇਖ ਲਿਆ ਬੰਦ ਕਰਵਾਤਾ ਸਰਕਾਰ ਨੇ ਧੰਨਵਾਦ ਕਰਦੇ ਆਂ ਬਾਕੀ ਸਾਡ ਭੈਣ ਜੀ ਸੀਲ ਕਰ ਗਈ ਬਾਕੀ ਤੁਸੀਂ ਵੀਡੀਓ ਦੇਖ ਸਕਦੇ ਬਣੇ ਮੇਰੀ ਏਡੀਓ ਨਾਲ ਗੱਲ ਹੋਈ ਸਰ ਨਾਲ ਕਹਿੰਦੇ ਜੀ ਇਹਨੂੰ ਸੀਲ ਕਹਿੰਦੇ ਆ ਇਹ ਪ੍ਰਸ਼ਾਸਨ ਸੀਲ ਕਰ ਗਿਆ ਹੁਣ ਖੁੱਲਦਾ ਜੇ ਖੁੱਲੂਗਾ ਦੁਬਾਰਾ ਵੀਡੀਓ ਸਾਡੇ ਕੋਲ ਹੋਣਗੇ ਅਹੀਂ ਫਿਰ ਪ੍ਰਸ਼ਾਨ ਪ੍ਰਸ਼ਾਨ ਕਰਾਂਗੇ ਅਹੀਂ ਦਾ ਧਰਨੇ ਲਾਵਾਂਗੇ ਬਿਲਕੁਲ ਧੰਨਵਾਦ ਕਰਦੇ ਹਾਂ ਮਨੀਸ਼ ਸ਼ਾਹ ਜੀ ਦਾ ਚੌਲਪਨ ਪਾੜ ਤੋਂ ਜਿਨ੍ਹਾਂ ਦੇ ਵਰਗਾ ਸਬੰਧ ਹੋ ਸਕਿਆ ਹੈ ਮੈਂ ਸਭ ਤੋਂ ਪਹਿਲਾਂ ਤਾਂ ਮੇਰੀਆਂ ਸਥਾਨੀਆਂ ਜਿਹੜੀ ਨਾਰੀ ਸ਼ਕਤੀ ਮੇਰੇ ਨਾਲ ਖੜੀ ਹੈ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿਉਂਕਿ ਇਹਨਾਂ ਦਾ ਸਹਿਯੋਗ ਨਾ ਹੁੰਦਾ ਤਾਂ ਸ਼ਾਇਦ ਅਸੀਂ ਅੱਜ ਇਹ ਕਦਮ ਚੁੱਕ ਨਾ ਸਕਦੇ ਔਰ ਉਸ ਤੋਂ ਬਾਅਦ ਸਾਡੇ ਐਮਸੀ ਸਾਹਿਬ ਹਿੰਦੂ ਮਨੀਸ਼ਾ ਜੀ ਔਰ ਸਾਡੇ ਵੀਰ ਜੀ ਡੈਰੀ ਪ੍ਰਧਾਨ ਕੁਲਦੀਪ ਸਿੰਘ ਜੀ ਸੰਜੀਵ अरोड़ा ਜੀ ਔਰ ਸਾਡੇ ਮੈਡਮ ਮੇਅਰ ਇੰਦਰਜੀਤ ਕੌਰ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੀ ਇਹੋ ਐਪਲੀਕੇਸ਼ਨ ਦਿੱਤੀ ਸੀ ਮੈਨੇ ਸਿਰਫ ਐਮਸੀ ਸਾਹਿਬ ਨੂੰ ਪਰਸੋ ਮੈਂ ਦੇ ਕੇ ਆਈ ਸੀ ਅੱਜ ਉਹਨਾਂ ਨੇ ਸਾਡੀ ਇਹ ਗੱਲ ਸੁਣ ਲਈ ਬਿਲਕੁਲ ਹੋ ਗਿਆ ਜੀ ਬਿਲਕੁਲ ਸਰਕਾਰ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਭਗਵਾਨਤਮਾਨ ਸਰਕਾਰ ਨੇ ਜੋ ਮੁੱਦਾ ਚੁੱਕਿਆ ਹੋਇਆ ਹੈ ਯੁੱਧ ਨਸ਼ਾ ਵਿਰੁੱਧ ਅਸੀਂ ਉਹਦਾ ਬਿਲਕੁਲ ਸਾਥ ਦੇ ਰਹੇ ਹਾਂ ਔਰ ਬਿਲਕੁਲ ਸਾਥ ਦਵਾਗੇ ਉਹਨਾਂ ਦਾ ਜਿੱਥੇ ਵੀ ਸਾਨੂੰ ਕਿਤੇ ਕੋਈ ਦਿਖੂਗਾ ਕਿ ਨਸ਼ਾ ਬਿਕਰਿਆ ਹੋ ਰਿਹਾ ਹੈ ਹੋ ਰਿਹਾ ਹੈ ਅਸੀਂ ਬਿਲਕੁਲ ਉਹਦਾ ਸਾਥ ਦੇਵਾਂਗੇ ਤੁਹਾਨੂੰ ਬੰਦ ਕਰਵਾਵਾਂਗੇ ਬਿਲਕੁਲ ਪੈਣੀ ਚਾਹੀਦੀ ਜਿਸ ਤਰ੍ਹਾਂ ਕਹਿੰਦੇ ਜੜਾ ਸਾਡੇ ਇੱਥੇ ਚੌਂਗ ਵਿੱਚ ਖੁੱਲਿਆ ਉਹਨੂੰ ਵੀ ਬੰਦ ਹੋਣਾ ਚਾਹੀਦਾ ਸ਼ਾਮ ਨੂੰ ਇੱਥੇ ਮਾਹੌਲ ਦੇਖਣ ਵਾਲਾ ਹੁੰਦਾ ਲੇਡੀਜ਼ ਕੱਲੀਆਂ ਘਰੋਂ ਬਾਹਰ ਨਿਕਲ ਨਹੀਂ ਸਕਦੀਆਂ ਕਿਉਂਕਿ ਜੜੀਆਂ ਲੇਡੀਜ਼ ਹੁੰਦੀਆਂ ਨੇ ਕੰਮ ਕਰ ਕਰਕੇ ਸ਼ਾਮ ਨੂੰ ਉਹਨਾਂ ਨੇ ਘਰਾਂ ਚੋਂ ਬਾਹਰ ਨਿਕਲਣਾ ਹੁੰਦਾ ਆਪਣੀ ਕੋਈ ਸਬਜ਼ੀ ਖਰੀਦਣੀ ਹੁੰਦੀ ਬੱਚਾ ਨੂੰ ਪਾਰਕ ਵਗੈਰਾ ਦੇ ਵਿੱਚ ਲੈ ਕੇ ਜਾਣਾ ਹੁੰਦਾ ਪਰ ਉਹ ਇੰਨੇ ਗੰਦੇ ਮਾਹੌਲ ਕਰਕੇ ਬਾਹਰ ਨਹੀਂ ਨਿਕਲ ਸਕਦੀਆਂ ਇਸ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਪੈਸ਼ਲ ਸਾਡੇ ਮਨੀਸ਼ਾ ਜੀ ਦਾ ਮੈਡਮ 베ਰ ਦਾ ਔਰ ਸੰਜੀਵ ਅਰੋੜਾ ਜੀ ਲੁਧਿਆਣਾ ਵਾਸੀਆਂ ਨੂੰ ਜਿਹੜੇ ਡੈਰੀ ਕੰਪਲੈਕਸ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਤੁਹਾਡੇ ਚੈਨਲ ਰਾਹੀਂ ਇਹ ਕਹਿਣਾ ਚਾਹੂੰਗੀ ਕਿ ਜਿਹੜੇ ਸਾਡੇ ਇਧਰ ਰਾਦੇ ਸ਼ਾਮ ਕਲੋਨੀ 2 ਨੰਬਰ ਗਲੀ ਦੇ ਕੋਰਨਰ ਤੇ ਪਲਾਟ ਦੇ ਵਿੱਚ ਕੂੜਾ ਸੁੱਟ ਕੇ ਜਾਂਦੇ ਉਹਨਾਂ ਦਾ ਚਲਾਨ ਕੱਟਿਆ ਜਾਊਗਾ ਇਸ ਲਈ ਸੋਚ ਸਮਝ ਕੇ ਪੂਰਾ ਗੇਰਨ ਹੋਤੇ ਬਾਕੀ ਸਾਰੀ ਨਾਰੀ ਸ਼ਕਤੀ ਅਸੀਂ ਇਕੱਠੇ ਹੈਗੇ ਆ ਕਿਸ ਨੂੰ ਕੋਈ ਵੀ ਸਮੱਸਿਆ ਆਉਂਦੀ ਹੈ ਅਸੀਂ ਗਰੁੱਪ ਬਣਾਇਆ ਹੋਇਆ ਸਾਰਿਆਂ ਦੇ ਮੇਰੀਆਂ ਤਾਂ ਇੰਨਾਂ ਸਾਰੀਆਂ ਮੇਰੇ ਨਾਲ ਨੇ ਇਹ ਇੱਕ ਆਵਾਜ਼ ਤੇ ਸਾਰੀਆਂ ਇਕੱਠੀਆਂ ਹੋਈਆਂ ਨੇ ਇਹ ਕੱਲੋ ਕਿਸੇ ਵੀ ਕੋਈ ਲੇਡੀਜ਼ ਨੂੰ ਪ੍ਰੋਬਲਮ ਆਉਂਦੀ ਹੈ ਜਾਂ ਕਿਸੇ ਨੂੰ ਕੋਈ ਗਰੀਬ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ ਕੁਲਦੀਪ ਜੀ ਨੂੰ ਕੰਟੈਕਟ ਕਰ ਸਕਦੇ ਹੋ ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਆ ਨਾਰੀ ਸ਼ਕਤੀ ਜ਼ਿੰਦਾਬਾਦ